ਦਵਾ ਕੇ ਬਾਪੂ ਨੂੰ ਖੇਤ ਦਾ ਗੇੜਾ, ਦਰਵੇਸ਼ਾਂ ਨੂੰ ਪਾ ਪਾ ਕੇ ਰੋਟੀਆਂ ਚੱਲਦੇ ਹੁਣ ਬਾਪੂ ਨੂੰ ਲੈ ਕੇ ਘਰੇ। ਤੇ ਥੋੜਾ ਜਿਹਾ ਅੱਜ ਘਰੇ ਕੰਮ ਹੈ, ਅੱਜ ਸਾਰਾ ਦਿਨ ਕੁਛ ਬਾਹਰ ਦੇ ਵਿੱਚੋਂ ਮਿੱਟੀ ਮੁੱਟੀ ਚੱਕਣ ਵਾਲੀ ਪਈ, ਉਹ ਚੱਕਦੇ ਆ ਅੱਜ। ਫਿਰ ਹੱਥ ਨਾਲ ਤੱਕ ਲਾਉਣੇ ਆ ਕੇਰਾਂ ਘਰੇ। ਉਹ ਕੇਰਾਂ ਬਾਪੂ ਨਾਲ ਖੇਤ ਦਾ ਦਵਾਤਾ ਤੜਕੀ ਤੜਕੇ ਗੇੜਾ। ਖੇਤ ਗੇੜਾ ਲਾਜ਼ਮੀ ਦੇ ਜਾ ਕਰੋ ਤੜਕੀ ਤੜਕੇ, ਪਤਾ ਲੱਗਦਾ ਰਹਿੰਦਾ ਵੀ ਕੀ ਗੱਲਬਾਤ ਹੈ ਕੀ ਨਹੀਂ। ਜਿਵੇਂ ਸਾਡੇ ਇਹ ਦਨਾਲਾ ਖੁੱਲ ਗਿਆ ਸੀ ਤਾਂ ਇਹ ਫਿਰ ਕੰਮ ਟੇਢਾ ਹੋ ਜਾਂਦਾ, ਕਿਉਂਕਿ ਸਾਡੀ ਸਬਜ਼ੀ ਦੇ ਵਿੱਚ ਵੀ ਬੜਾ ਪਾਣੀ ਫਿਰ ਗਿਆ ਸੀ ਕੱਲ੍ਹ। ਹੁਣ ਚਲੋ ਠੀਕ ਹੈ ਸਿਸਟਮ, ਪਾਣੀ ਵੀ ਨਿਕਲ ਗਿਆ। ਨੁਕਸਾਨ ਤਾਂ ਹੁੰਦੀ ਆ ਕਿਸੇ ਨਾ ਕਿਸੇ ਚੀਜ਼ ਦਾ, ਉਹਦਾ ਫਾਇਦਾ ਹੀ ਬੜਾ। ਚਲੋ ਦੇਖੋ ਦਰਖਤ ਆਪਣੇ ਮੱਥੇ ਆਹ ਚੀਜ਼ ਇਸੇ ਕਰਕੇ ਆ, ਪਾਣੀ ਬੜਾ ਚੰਗਾ ਹੈ, ਕਿਉਂਕਿ ਪਾਣੀ ਵੀ ਬੜਾ ਇਹਦੇ ਕਰਕੇ ਚੰਗਾ। ਪਾਣੀ ਚੰਗਾ ਵੀ ਪਾਪਾ ਆਪਣੇ ਇਸੇ ਕਰਕੇ ਹੋਇਆ ਪਿਆ ਨਾ ਵੀ, ਕਿਉਂਕਿ ਸਿਮ ਸਿਮ ਆ ਇਹ ਤਾਂ। ਹੁਣ ਤਾਂ ਆਪਾਂ ਥੋੜੇ ਸਾਲ ਵੀ ਆ ਪੱਕਾ ਬਣੇ ਨੂੰ, ਤਾਂ ਪਹਿਲਾਂ ਤਾਂ ਜਮੀ ਕੱਚੀ ਚੱਲਦਾ ਰਿਹਾ ਹੋਊ।
ਹੋ ਗਏ ਤੀਹ ਸਾਲ ਪੱਕਾ ਬਣੇ ਨੂੰ, ਪਹਿਲਾਂ ਕੱਚੇ ਹੁੰਦੇ ਸੀ।
ਪਹਿਲਾਂ ਜਮੀ ਕੱਚਾ ਹੁੰਦਾ ਸੀ, ਪਰ ਪਾਪਾ ਫੇਰ ਵੀ ਕਿਤੇ ਨਾ ਕਿਤੇ ਸਿਮਦਾ ਤਾਂ ਹੈਗੀ ਹੈ ਨਾ ਚੀਜ਼ ਧਰਤੀ ਦੇ ਵਿੱਚ। ਜਿਵੇਂ ਆਪਾਂ ਹੁਣ ਸੂਏ ਜਮੇ ਪੱਕੇ ਬਣਾਤੇ, ਧਰਤੀ ਦੇ ਵਿੱਚ ਪਾਣੀ ਸਿੰਮਣੋਂ ਹਟ ਗਿਆ, ਪਰ ਫੇਰ ਵੀ ਇਹ ਸਿਮਦਾ ਤਾਂ ਹੈਗੀ ਹੈ ਨਾ। ਜੋ ਸਾਈਡ ਤੇ ਉੱਚਾ ਚੜ ਜਾਂਦਾ ਤਾਂ ਵੀ ਧਰਤੀ ਦੇ ਵਿੱਚ ਸਿੰਮੀ ਜਾਂਦਾ ਰਹਿੰਦਾ ਗਾ, ਵੜੀ ਜਾਂਦਾ ਰਹਿੰਦਾ ਗਾ। ਆਹ ਦੇਖੋ ਮੀਂਹ ਦਾ ਵੀ ਬਹੁਤ ਨੁਕਸਾਨ ਕਰਦਾ, ਪਰ ਚੱਲ ਪਈਆਂ ਵੇਲਾਂ ਦੁਬਾਰੇ, ਗਰੋਥ ਫੜ ਗਈਆਂ ਨਾ ਆਪਾਂ ਦੁਬਾਰੇ ਠੀਕ ਹੋਣ ਲੱਗ ਗਈਆਂ ਵੇਲਾਂ।
ਹੂੰ।
ਤੇ ਤਾਂ ਹੀ ਬਾਪੂ ਨੂੰ ਤੜਕੀ ਨੂੰ ਆਹ ਥੋੜੇ ਜਿਹੇ ਪੇਠੇ ਜ਼ਰੂਰ ਡੈੱਡ ਹੋ ਗਏ, ਤਾਂ ਹੀ ਬਾਪੂ ਨੂੰ ਤੜਕੀ ਗੇੜਾ ਮਰਵਾਉਣ ਆਉਂਦੇ ਆਪਾਂ ਖੇਤ ਵੀ ਕਿਹੜਾ ਪਤਾ ਲੱਗ ਜੇ ਵੀ ਕੀ ਚੀਜ਼ ਆ। ਹੁਣ ਆਹ ਆਪਾਂ ਗੋਭੀ ਵਾਲਾ ਕਰ ਰੱਖਿਆ ਹੈਗਾ ਤਿਆਰ, ਤੇ ਬਸ ਮਾੜਾ ਬੱਤ ਆਉਣ ਦੋ ਤੇ ਗੋਭੀ ਦੀਆਂ ਵੀ ਕਰੀ ਜਾਂਦੇ ਨਾਲ ਦੀ ਨਾਲ ਤਿਆਰੀਆਂ। ਬਸ ਇਹ ਤੋਂ ਬਾਅਦ ਗੋਭੀ ਦਾ ਵੀ ਕੰਮ ਕਰਦੇ ਆਂਗੇ। ਓਕੇ, ਬਹੁਤ ਨੁਕਸਾਨ ਹੋ ਗਿਆ ਬੇਲਾਂ ਦੇ ਵਿੱਚ ਇੱਧਰ ਦੀ ਜਾ ਕੇ, ਕਿਉਂਕਿ ਪਾਣੀ ਵਾਲਾ ਖਾਲ ਦੇ ਵਿੱਚ ਦੀ ਜਾ ਕੇ ਸਾਰਾ ਇੱਧਰ ਆਹ ਦੇਖੋ ਤੁਸੀਂ ਕਿੱਥੋਂ ਕਿੱਥੋਂ ਤੱਕ ਪਾਣੀ ਚੜ ਗਿਆ ਸੀਗਾ ਸਾਰਾ ਐਂ ਦੀ ਜਾ ਕੇ। ਇੱਧਰ ਵੀ ਬੜਾ ਨੁਕਸਾਨ ਕੀਤਾ। ਉਹ ਤਾਂ ਸ਼ੁਕਰ ਆ ਪਰਮਾਤਮਾ ਦਾ ਅਸੀਂ ਤੁਰਤ ਪੈਰ ਆ ਗਏ ਕੱਲ੍ਹ, ਤਾਂ ਕਰਕੇ ਪਾਣੀ ਸਾਰਾ ਕੱਢਤਾ ਵਿੱਚੋਂ ਇਹਦੇ ਬੇਲਾਂ ਦੇ, ਨਹੀਂ ਸਾਰਾ ਸਾਰਾ ਵਾਹਣ ਡੱਕਤਾ ਸੀ। ਫੇਰ ਫੇਰ ਸਾਰਾ ਇੱਧਰ ਹੀ ਸਾਰਾ ਇੱਧਰ ਹੀ ਵਾਪਸ ਕੀਤਾ ਪਾਣੀ। ਅੱਜ ਦਨਾਲਾ ਟੁੱਟ ਗਿਆ ਦੁਬਾਰੇ, ਫੇਰ ਬੇਲਾਂ ਦੇ ਵਿੱਚ ਪਾਣੀ ਫਿਰ ਗਿਆ ਪਤੰਦਰ ਦਾ। ਇੱਧਰੋਂ ਖਾਲ ਟੁੱਟ ਗਿਆ ਇੱਧਰ, ਖਾਲ ਵੀ ਬੜਾ ਨੁਕਸਾਨ ਕੀਤਾ ਬੇਲਾਂ ਦਾ ਬਹੁਤ ਜ਼ਿਆਦਾ। ਜਿੰਨਾ ਆਪਾਂ ਕਹਿ ਦਈਏ ਬੇਲਾਂ ਨੁਕਸਾਨ ਤਾਂ ਖੈਰ ਮੀਂਹ ਨਹੀਂ ਬਹੁਤ ਜ਼ਿਆਦਾ ਕਰਤਾ, ਮੀਂਹ ਐਤਕੀ ਦੱਸੇ ਵੀ ਬਾਹਲੇ ਨਹੀਂ ਆਏ ਨੇ, ਇੱਕ ਪਾਣੀ ਖੜੀ ਜਾਂਦਾ। ਕੱਲ੍ਹ ਨੂੰ ਲਿਆ ਕੇ ਦੇਖਦੇ ਹਾਂ ਵਾਹਣ ਦੇ ਵਿੱਚ ਸਲਫਰ ਵੀ ਪਾਉਣੇ ਹੈਗੇ, ਸਲਫਰ ਹੀ ਕਰੂ ਹੁਣ ਤਾਂ ਹੱਲ। ਬਹੁਤ ਜ਼ਿਆਦਾ ਜਿੰਨਾ ਆਪਾਂ ਕਹਿ ਲਈਏ ਉਨਾ ਜ਼ਿਆਦਾ ਪਾਣੀ ਪੈ ਪੈ ਗਿਆ ਬੇਲਾਂ ਵਿੱਚ। ਤੇ ਬੈੱਡ ਕਹਿੰਦੇ ਡੇਗਤਾ ਇੱਥੋਂ ਵਾਹਵਾ ਟੁੱਟ ਗਿਆ ਇੱਥੋਂ ਬੈੱਡ ਡੇਗ ਪਿਆ ਆਪਣੇ ਕੋਲ ਖਾਸੇ ਥਾਂ ਦੇ ਵਿੱਚ, ਉਹ ਪਿਆ ਉੱਥੋਂ ਡਿੱਗਿਆ ਬੈੱਡ ਖਾਸਾ ਡਿੱਗ ਪਿਆ, ਦਨਾਲਾ ਗਿਆ ਟੁੱਟ ਖਾਲ ਦਾ ਬੈੱਡ। ਇੱਕ ਆਪਣੇ ਮੱਥੇ ਮੱਕੀ ਭਰ ਗਈ ਚਾਚੇ ਦੀ, ਨੁਕਸਾਨ ਮੱਕੀ ਦਾ ਵੀ ਹੋਇਆ ਹੈਗਾ।
ਪਾਣੀ ਬਹੁਤ ਆਉਂਦਾ ਇਹਦੇ ਵਿੱਚ, ਝੋਨੇ ਦੇ ਵਿੱਚ ਤਾਂ ਨਹੀਂ ਪਿਆ, ਸਿੱਧੇ ਖਾਲ ਵੀ ਟੱਪ ਗਿਆ। ਉਹ ਨੱਕੇ ਬੰਦ ਸੀਗੇ ਸਾਰੇ, ਟੁੱਟ ਗਿਆ ਤੇ ਸਿੱਧੇ ਖਾਲ ਲੰਘ ਗਿਆ ਪਾਣੀ। ਹਾਲੇ ਵੀ ਪਰਮਾਤਮਾ ਦਾ ਸ਼ੁਕਰ ਹੈ ਬਚਤ ਰਹਿ ਗਈ, ਪਰ ਨੁਕਸਾਨ ਤਾਂ ਹਾਲੀ ਬੱਲਾਂ ਦਾ। ਪ੍ਰੋਗਰਾਮ ਦੀਆਂ ਤਿਆਰੀਆਂ, ਆਪਾਂ ਲੈਣਾ ਜੀ ਸਵੀਟ, ਨਾਲ ਮਾਸੀ ਨੇ ਪਵਾਈ ਨੇ ਬ੍ਰੈਡ ਸਵੀਟ ਲੈ ਕੇ ਚੰਗੀਆਂ ਚੰਗੀਆਂ। ਹੁਣ ਇੱਧਰੋਂ ਸਾਡੇ ਮਸ਼ਹੂਰ ਨੇ ਕੇ ਐਸ ਵਾਲੇ ਗਿਆਨੀ ਕੈਨੀ ਬਾਈ ਤੇ ਮਾਨ, ਪੂਰੇ ਸਿਰੇ ਦੀਆਂ ਮਠਾਈਆਂ ਜਮਾਂ ਟੌਪ ਦੀਆਂ ਹੁੰਦੀਆਂ ਨੇ, ਜਿੰਨੇ ਆਪਾਂ ਕਹਿ ਦਈਏ। ਲੈ ਕੇ ਸਵੀਟ ਹੁਣ ਚੱਲਦੇ ਆ ਫਿਰ ਘਰੇ। ਬਾਪੂ ਵਾਲੇ ਵੀ ਦੇ ਕੇ ਗੇੜਾ, ਬੈਂਚ ਲੈ ਲਿਆ ਹੁਣ ਤਾਂ ਪਾਣੀ ਥੱਲੇ ਨਹੀਂ ਵੜਿਆ ਕਰੂ ਸਬਜ਼ੀ ਤੇ। ਭਿੰਡੀਆਂ ਦਾ ਵੀ ਬਾਹਲੀਆਂ ਲਈਆਂ ਨੇ, ਢੇਰ ਲਾ ਰੱਖਿਆ, ਪਿੱਛੇ ਵੀ ਬਾਹਲੀਆਂ ਪਈਆਂ ਗੱਡੀ ਦੇ।
ਕਿਲੋ ਖੀਰੇ ਲੈ ਲਿਆ, ਕਿਲੋ ਟਮਾਟਰ, ਆਦਾ ਲੈ ਲਿਆ, ਮਿਰਚਾਂ ਲੈ ਲਈਆਂ, ਹੋਰ ਤਾਂ ਕੁਝ ਲੈਣਾ?
ਹਾਂ ਨਾ ਬਸ ਸਮਾਨ ਜਿਹਾ ਲੈਣਾ ਇਸ ਕੱਲ੍ਹ ਨੂੰ ਪ੍ਰੋਗਰਾਮ ਜਿਹਾ ਘਰੇ ਚੱਲਦੇ ਆ ਹੁਣ ਬਸ ਫਿਰ।
ਲਸਣ ਪਈ ਆ ਘਰੇ।
ਹੈਂ ਤਿਆਰ ਤਿਆਰ ਤਿਆਰੀਆਂ
ਹੁਣ ਲਾਈਟਾਂ ਦੇ ਬਾਰੇ
ਹੈ ਨਾ ਮੈਨੂੰ ਨਹੀਂ ਕਿਹਾ
ਤਿਆਰ।
ਸਾਡੇ ਗੰਢੇ ਸਾਡੇ ਘਰੇ ਪਏ ਨੇ, ਉੱਥੇ ਚੱਕ ਲਿਆ।
ਗੰਡੇ ਭੁੱਲ ਗਏ, ਤੜਕੇ ਮੈਂ ਲਿਆਉਂ ਉੱਥੋਂ ਫਿਰ।
ਤੇ ਉਹਨਾਂ ਦੇ ਸਾਡੇ ਵੀਹ ਕਿਲੋ ਕਹੇ ਪਏ ਨੇ ਉਹਨਾਂ ਦੇ, ਉਹ ਕਸ਼ਮੀਰੇ ਕਿਉਂ
ਕੀ
ਤਿਆਰੀਆਂ ਚੱਲ ਰਹੀਆਂ ਪੂਰੀਆਂ।
ਉਹਦਾ ਕੀ ਕਰਾਂਗੇ?
ਕਿਆ ਵਧੀਆ ਨੇ, ਵਧੀਆ ਨੇ ਉਹਨਾਂ ਦੇ।
ਉਹ ਸਾਰੇ ਪਲੀ ਜਾਂਦੇ ਨੇ। ਹੈ ਵਧੀਆ ਨਹੀਂ ਕਹਿੰਦੇ, ਵਧੀਆ ਬੰਗਾਲ ਹੈ ਕੋਈ ਆਪਣੇ ਦੇਸੀ ਜਿਹੜੇ ਇਹਨਾਂ ਨੇ ਲੋਕਾਂ ਦੇ ਗੰਢੇ ਨੇ ਸਾਰੇ ਪਲੀ ਜਾਂਦੇ ਨੇ।
ਆਪਣੇ ਦੇਸੀ ਵਧੀਆ।
ਕੋਈ ਆਪਾਂ ਕਹਿ ਕਹਿਣਾ ਜ਼ਬਾਨ ਦਾ ਕੀ ਵੀ ਵਧੀਆ ਨਿਕਲੇ ਉਹਨਾਂ ਦੇ ਗੰਢੇ,
ਜਮਾਨ ਨੂੰ ਕੀ ਹੈ, ਤੁਸੀਂ
ਹਨਾ ਵੀ
ਹੋਰ ਹੋਰ
ਪੈਸੇ ਦੇ ਕੇ ਆਈ ਹੈ।
ਨਾ। ਸਾਰੀ ਪਾ ਦੇ
ਗੁੜ ਪਾਉਣਾ ਕਿ ਮਿਠਾਈ?
ਨਹੀਂ, ਗੁੜ ਪਾਉਂਗੀ। ਹਾਂ, ਇੱਧਰ ਆ ਜਾ।
ਬਣਾ ਕੇ ਬਾਅਦ ਲੈ ਵੀ
ਨਹੀਂ, ਮੈਂ ਮੈਂ ਮਾਂ ਕਰਦਾ ਬੈਠਾ।
ਬਸ ਹੋਰ
ਆ ਪਾ ਲਈ
ਸਾਰੀ ਪਾਉਣੇ
ਇਹ ਖੋਲ ਕੇ ਪਾਣੀ ਕਿੱਦਾਂ ਸੱਤ ਮੁੱਠੀ ਸੱਤ ਮੁੱਠੀ ਪਹਿਲਾਂ ਆਹ ਸਮਾਨ ਚੱਕ ਕੇ।
ਫਿਰ ਕਰ ਲੈਣਾ ਨਾਲੇ ਥੋੜਾ ਜਿਹਾ। ਦਸ ਅੱਟ ਸਾਰੀ ਇਕੱਠੀ ਪਾਉਣਾ
ਹਾਂ, ਸੱਤ ਮੁੱਠੀ
ਦੋਨੇ ਦੋਨੇ ਇਕੱਠੀ।
ਮੈਂ ਇੱਕ ਨਾ ਕੁਰਸੀ ਆ ਵੀ ਤਾਂ ਬਹੁਤ ਸੋਹਣਾ। ਬੜੀ ਬੜੀ ਮੁੱਠੀਆਂ ਮਾਰ ਬਾਈ। ਸੱਤਵੀਂ ਵਾਰੀ ਅੱਧੀ ਕਰ, ਅੱਧੇ ਪਾ ਆਈ ਸਿੱਧੀ ਕਰ ਦੇ।
ਹੂੰ ਸੱਤਵੀਂ ਵਾਰੀ ਸਾਰਾ
ਸੱਤਵੀਂ ਵਾਰ ਵਿੱਚ ਧਰ ਦੇ।
ਉਧਰਲੇ ਹੱਥ ਪਾਉਣੀ ਨਾ ਸ਼ਾਮ ਨੂੰ।
ਕਿਹਦੇ ਪਾਉਣੀ
ਇੱਧਰਲੇ ਪਾਸੇ।
ਹੋਰ ਸ਼ਗਨ ਕਰ ਰਹੇ?
ਹੋਰ ਬਸ ਸਲਾਮ
ਹੂੰ।
ਬਸ
ਬਣੀ।
ਪਹਿਲਾਂ ਫੋਟੋਆਂ ਨਹੀਂ
ਫੋਟੋ ਖਿੱਚੋ ਹੁਣ ਸਲਾਮੀ। ਫੋਟੋ ਕਰ ਦੋ।
ਲੈ ਜਾ ਖੜਾ ਹੋ ਜਾ, ਜਲਦੀ ਖੜਾ ਹੋ ਜਾ, ਜਲਦੀ ਜਲਦੀ ਹੋ ਜਾ ਖੜਾ।
ਸੈਨਾ ਦੀ ਤੜਕੀ ਆ ਕੇ ਸੇਵਾ ਕਰਨ ਲੱਗ ਜਾਂਦਾ। ਓਏ ਤੇ ਇੱਕ ਲੜਦੇ ਵਾਲਾ ਨੇ ਆਪਸ ਚ, ਖਾਣ ਨਹੀਂ ਦਿੰਦੇ ਇੱਕ ਦੂਜੇ ਨੂੰ ਰੋਟੀ। ਪਾ ਦੇ ਉਹਨੂੰ ਵੀ ਰੋਟੀ। ਅੱਜ ਖੁਸ਼ੀ ਵੀ, ਕੱਲ ਪ੍ਰੋਗਰਾਮ ਸਾਰਾ ਵਧੀਆ ਹੋ ਗਿਆ, ਅੱਜ ਖੁਸ਼ੀ ਦਾ ਵੀ ਬਹੁਤ ਵਧੀਆ ਦਿਨ ਆ।
ਭੈਣ ਦਾ ਖਸਮ।
ਗੱਲ ਕਰਾਂ ਕੱਲ ਵਾਲੇ ਪ੍ਰੋਗਰਾਮ ਥਕਾ ਤੇ ਨਾ ਮੈਂ ਕੱਲ ਪ੍ਰੋਗਰਾਮ ਦੇ ਸਾਰੇ ਥੱਕੇ ਪਿਆ, ਮੈਂ ਤਾਂ ਆਪ ਖੁਦ ਬਾਹਰ ਥੱਕਿਆ ਮਾਂ ਤਾਂ ਆਪ ਸਰੀਰ ਟੁੱਟ ਹੀ ਜਾਂਦਾ ਜਮਾ। ਇੱਕ ਥੋੜਾ ਜਿਹਾ ਮਾੜਾ ਮੋਟਾ ਮਸਾਲੇ ਵਾਲੀਆਂ ਸਬਜ਼ੀਆਂ ਹੁੰਦੀਆਂ ਤੁਹਾਨੂੰ ਪਤਾ ਪ੍ਰੋਗਰਾਮ 'ਚ, ਤੇ ਫਿਰ ਮੰਨ ਲਓ ਜਿਹੜੀ ਐਨਰਜੀ ਸਰੀਰ ਦੀ ਡਾਊਨ ਪੈ ਜਾਂਦੀ ਹੈਗੀ। ਤੇ ਆਪ ਤੇ ਬਣਾ ਤਾ ਸਾਰਿਆਂ ਨੇ। ਆਪਾਂ ਇਹ ਚੀਜ਼ਾਂ ਤੁਹਾਨੂੰ ਤਾਂ ਘੱਟ ਹੀ ਖਾਂਦੇ ਹੈਗੇ।
ਬਾਲਟੀ ਆ ਉਹ।
ਲੈ ਮੈਂ ਲੈ ਆਉਣਾ ਫਿਰ ਬਾਲਟੀ।
ਲੈ ਜਾ।
ਇਹੋ ਜਿਹੀਆਂ ਚੀਜ਼ਾਂ ਘੱਟ ਹੀ ਖਾਂਦੇ ਹਾਂ, ਤਾਂ ਕਰਕੇ ਸਰੀਰ ਦੀ ਐਨਰਜੀ ਅੱਜ ਡਾਊਨ ਹੋਈ ਪਈ ਆ। ਤੋੜਦੇ ਹਾਂ ਹੁਣ ਕਿਹੜਾ ਸਬਜ਼ੀ ਚੱਲ ਕੇ।